ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਕਰਦਾ ਤੁਹਾਡਾ ਅੱਜ ਦੇ ਬਲੌਗ ਦੇ ਵਿੱਚ। ਤੇ ਅੱਜ ਹੈਗੀ ਹੈਗੀ ਬਾਜੀ ਆਪਣੇ ਪਿੰਡ। ਪਿੰਡ ਆਪਣਾ ਹੈਗਾ ਗੰਗੋਹਰ, ਜ਼ਿਲ੍ਹਾ ਬਰਨਾਲਾ। ਤੇ ਆਜੋ ਲੈ ਕੇ ਚੱਲਦੇ ਆ ਤੁਹਾਨੂੰ ਆਪਾਂ ਜਿੱਥੋਂ ਬਾਜੀ ਸਟਾਰਟ ਹੋਣੀ ਆ, ਦੇਖਦੇ ਆ ਕੀ ਮਾਹੌਲ ਹੈਗਾ ਉੱਥੇ। ਆਜੋ ਫਿਰ ਆਪਾਂ ਚੱਲੇ ਆ ਜੀ ਬਾਜੀ ਤੇ। ਸੱਤ ਵਜੇ ਦਾ ਟਾਈਮ ਸੀ ਬਾਜੀ ਦਾ ਤੇ ਮੌਸਮ ਅੱਜ ਪੂਰਾ ਘੈਂਟ ਆ ਤੇ ਤੁਹਾਨੂੰ ਉੱਥੇ ਲਿਜਾ ਕੇ ਦੱਸ ਦਿਆਂਗੇ ਫਿਰ ਕੀ ਮਾਹੌਲ ਹੈਗਾ। ਤੇ ਜੁੜੇ ਰਹੋ ਵੀਡੀਓ ਦੇ ਨਾਲ। ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰਿਓ ਤੇ ਨਾਲ ਹੀ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਆਪਾਂ ਪਹੁੰਚ ਗਏ ਹਾਂ ਜੀ ਬਾਜੀ ਵਾਲੀ ਜਗ੍ਹਾ ਤੇ। ਮਾਹੌਲ ਪੂਰਾ ਘੈਂਟ ਹੈ, ਇੱਥੇ ਇਕੱਠ ਪੂਰਾ ਜ਼ਿਆਦਾ ਹੋਇਆ ਪਿਆ ਹੈਗਾ। ਆਹ ਦੇਖੋ ਤੁਸੀਂ ਆਸੇ-ਪਾਸੇ। ਤੇ ਮੌਸਮ ਪੂਰਾ ਵਧੀਆ, ਦੇਖੋ ਅੱਜ ਕੀ ਬਣਦਾ। ਮੌਸਮ ਪੂਰਾ ਠੰਡਾ ਹੋਇਆ ਪਿਆ ਗਾ। ਤੇ ਇੱਧਰ ਹਜੇ ਤੱਕ ਐਂਟਰੀਆਂ ਹੋਈ ਜਾਂਦੀਆਂ ਨੇ। ਛੇ ਚਾਲੀ ਦਾ ਟਾਈਮ ਸੀ ਤੇ ਐਂਟਰੀਆਂ ਹੋਈ ਜਾਂਦੀਆਂ ਨੇ। ਬਾਕੀ ਦੇਖਦੇ ਹਾਂ ਕੀ ਬਣਦਾ ਅੱਗੇ। ਤੇ ਇੱਧਰ ਭਰਤੇ ਰੰਗ ਜੀ ਲੋ।
ਇੱਕ ਮਿੰਟ ਮੇਰੇ। ਰਣਵੀਰ ਚਾਂਗਲੀ ਸੌ ਹੋਰ ਦੇ ਦੋ ਵੀਰੇ, ਸੋਲਾਂ ਸੌ।
ਕਿੰਨੇ ਕਬੂਤਰ ਹੋ ਗਏ ਜੀ? ਨੱਬੇ ਹੋ ਗਏ। ਇੱਧਰ ਬਾਈ ਹੁਣੀ ਸਾਰੇ ਖੜੇ ਨੇ।
ਓ ਬਾਈ, ਦੇ ਲੋ ਪਾਣੀ ਕਰਾ। ਓ ਛੇ ਚਾਲੀ ਹੋ ਗਏ, ਸੱਤ ਇੱਕ ਤੇ ਕੋਈ ਉੱਲਾ ਨਾ ਮਾਰਿਓ। ਵੀਹ ਮਿੰਟ ਦੇ ਹੁਣ ਦੇ ਲੋ ਪਾਣੀ ਕਰਾ।
ਉਹ ਮੋਹਰ ਤੇ ਰਹਿਣਾ ਕੋਈ ਕਲੱਬ ਵਾਲੀ ਲਵਾਉਣ ਕਹਿੰਦੇ ਲਵਾ ਲਓ ਨਹੀਂ ਫੇਰ ਬੰਦ ਕਰਨੀ ਆ।
ਮੋਹਰ ਲਿਆਂਦੀ ਆ।
ਮੋਹਰ ਲਾ ਦੇ ਦੇ ਵੀ ਗੱਗੀ ਨੇ।
ਪਿੰਦਰ ਬੜੀ। ਉਹ ਮੋਹਰ ਲੈ ਕੇ ਗਈ। ਬਾਈ, ਉੱਲਾ ਬਾਅਦ ਚੋਂ ਮਾਰਿਓ। ਜਿਹਦੀ ਐਂਟਰੀ ਹੈਗੀ ਆ, ਸੱਤ ਵਜੇ ਤੋਂ ਪਹਿਲਾਂ ਮੈਨੂੰ ਫੜਾ ਜਾਓ। ਮੈਂ ਸੱਤ ਇੱਕ ਤੇ ਕਿਸੇ ਦੀ ਐਂਟਰੀ ਨਹੀਂ ਪਾਣੀ, ਬਾਅਦ ਚੋਂ ਮੈਂ ਹਾਕਾਂ ਨਹੀਂ ਮਾਰਨੀ ਕਿਸੇ ਦੀ। ਐਂਟਰੀ ਪਹਿਲਾਂ ਫੜਾ ਜਾਓ ਭਰਾ।
ਬਹੁਤ ਟਾਈਮ ਹੋ ਗਿਆ ਹੁਣ ਤਾਂ।
ਹੋਰ ਕਿਹੜਾ ਵੇਲਾ ਹੁਣ ਪੰਜਾਹ ਹੋ ਗਏ ਯਾਰ, ਤੁਸੀਂ ਜਾ ਕੇ ਮਾਰ ਦੋ ਉੱਲੇ ਤੇ ਲਿਆ ਕੇ।
ਤਾਂ ਬਹੁਤ ਟਾਈਮ ਆ, ਇਹਦੇ ਬਾਈ ਹੱਥ ਉੱਲੇ ਬਾਜੇ ਹੁੰਦੇ ਨੇ।
ਲਾਉਣੀ ਵੀ ਨਹੀਂ ਯਾਰ, ਉਹਦੇ ਬਾਅਦ 'ਚ ਫਿਰ ਬੋਲੀ ਜਾਂਦਾ ਜਿਹੜਾ ਬੋਲਦਾ। ਮੋਹਰ ਮੈਨੂੰ ਫੜਾ ਦੀ।
ਬਾਬੇ ਦੂਆ ਨਾਲ ਹੀ ਕੱਢ ਲਾ। ਨਹੀਂ
ਲਾ ਦੋ। ਚੱਕ ਕਬੂਤਰ ਦੂਜਾ ਵੀ ਤੇ ਗੱਗੀ ਨਾਲ ਚੱਕ।
ਇਹ ਨਹੀਂ ਹੈਗਾ ਪਿੰਜਰਾ, ਲੈ ਜਾ ਪੁੱਤ।
ਲਿਆ ਦੇ।
ਅੜਾ ਤੇ ਜੀ ਕਬੂਤਰ ਬਾਈਆਂ ਨੇ ਸਭ ਨੇ। ਸੱਤ ਵਜੇ ਦਾ ਟਾਈਮ ਸੀ। ਲਓ ਜੀ। ਅੱਛਾ।
ਸਾਡੇ ਕੇ ਸਾਈਡ ਤੇ ਹੋ ਜਾਓ ਵੀਰੇ ਬਣ ਕੇ, ਜਗ੍ਹਾ ਰਾਹ ਨਾ ਕਵਰ ਕਰੀਏ।
ਖੜ ਜਾ ਇੱਕ ਮਿੰਟ।
ਖੁੱਲਾ ਦੇ ਕੇ ਵੀਰੇ ਸਾਈਡ ਤੇ ਹੋ ਜਾ ਕਰੋ, ਰਾਹ ਚੋਂ ਵੀਰ ਬਣ ਕੇ
ਮਿੰਟ ਪੰਜ ਰਹਿ ਗਏ ਜੀ, ਹਾਕਾਂ ਪੈਣ ਲੱਗ ਗਈਆਂ ਹੁਣ। ਤੇ ਛੇਤੀ ਛੇਤੀ ਮੋਹਰਾਂ ਲਵਾ ਕੇ ਆਪਣੇ ਆਪਣੇ ਕਬੂਤਰ ਛੱਡ ਦਿਓ ਤੁਸੀਂ। ਸੱਤ ਵਜੇ ਦਾ ਟਾਈਮ ਸੀ ਤੇ ਮਿੰਟ ਪੰਜ ਕੀ ਰਹਿ ਗਏ ਹੁਣ। ਉਹ ਉਹ ਡਿੱਗ ਪਿਆ ਇੱਕ।
ਕਬੂਤਰ ਕੋਈ ਕਬੂਤਰ ਹਾਂ ਖੁੱਲੇ ਨਹੀਂ ਖਾਣੇ ਪਾਣੀ ਪੀਣੀ ਜ਼ਿਆਦਾ ਦਿੱਤਾ ਜੀ ਉਹ।
ਬਣਾ ਲਾ ਬਣਾ ਲਾ ਵੀਡੀਓ ਬਣਾ
ਜਿਹੜਾ ਕਰਨਾ ਆਪਣਾ ਤੂੰ ਉਹ ਬਣਾ ਰਾ ਹੁਣ।
।
ਉਹ ਰਾਹ ਜੋ ਪਰੇ ਹੋ ਜਾ ਵੀਰੇ, ਗੱਡੀ ਨੇ ਲੰਘਣਾ, ਰਾਹ ਛੱਡ ਦੋ। ਉਹ ਚਾਹ ਪਿਆਓ।
ਨੱਬੇ ਹੋ ਜਾਣਗੇ।
ਮੈਨੂੰ ਕਰਦੇ ਯਾਰ,
ਨੱਬੇ ਮਹਾ ਹੋਣਗੇ ਜਾਂ ਨੱਬੇ।
ਲਓ ਵੀਰੇ, ਛਿਆਸੀ ਕਬੂਤਰ ਛੱਡਤੇ ਨੇ, ਟਾਈਮ ਵੀ ਸੱਤ ਵੱਜ ਗਏ ਨੇ। ਤੇ ਹੁਣ ਦੇਖਦੇ ਆਂਗੇ ਕਿਹਦੇ ਹਿੱਸੇ ਆਉਂਦਾ ਮੋਟਰਸਾਈਕਲ, ਕਿਹਦੇ ਹਿੱਸੇ ਆਉਂਦੀ ਹੈਗੀ ਡੋਲੀ ਤੇ ਕਿਹਦੇ ਹਿੱਸੇ ਆਉਂਦੇ ਨੇਗੇ ਪੱਖੇ। ਵੱਡੇ ਇਨਾਮ ਨੇਗੇ, ਬਾਜੀ ਵੀ ਵੱਡੀ ਆ। ਤੇ ਜੁੜੇ ਰਹੋ ਤੁਸੀਂ ਵੀਡੀਓ ਨਾਲ, ਤੁਹਾਨੂੰ ਐਂਡ ਤੱਕ ਦਿਖਾਵਾਂਗੇ ਵੀ ਕੌਣ ਜਿੱਤਦਾ ਗਾ ਅੱਜ ਗੰਗੋਹਰਾਂ ਪਿੰਡ ਤੋਂ। ਸੋ ਦੇਖਦੇ ਰਹੋ ਤੁਸੀਂ, ਧੰਨਵਾਦ। ਤੇ ਸਮਾਂ ਹੋ ਗਿਆ ਜੀ ਸਵੇਰ ਦੇ ਨੌ, ਸੱਤ ਵਜੇ ਬਾਜੀ ਛੱਡੀ ਸੀ, ਦੋ ਘੰਟੇ ਹੋ ਗਏ ਤੇ ਨੌ ਵੱਜ ਗਏ। ਸੂਰਜ ਵੀ ਪੂਰਾ ਨਿਕਲਿਆ ਆ। ਤੇ ਬਾਕੀ ਆ ਵੀਰੇ ਹੁਣੀ ਇੱਧਰ ਬੈਠੇ ਨੇਗੇ ਤੇ ਇੱਧਰ ਤਾਸ਼ ਖੇਡ ਰਹੇ ਨੇਗੇ। ਬਾਜੀ ਦੇ ਨਾਲ ਨਾਲ ਕਹਿੰਦੇ ਇੰਜੋਇਮੈਂਟ ਵੀ ਪੂਰਾ ਕਰਦੇ ਆ ਤਾਸ਼ ਨਾਲ।
ਗੱਡੀ ਕਿਹੜੇ ਓਏ? ਉਹ ਤੇ ਜੂੰ ਮਾਰ
ਉਹ ਹੀ ਪੁੱਤਰ ਮਰਿਆ ਬਿੰਦੂ ਦਾ ਸਾਡੇ ਦਾ ਕੇ ਫੋਲਡਾ ਦਿੱਲੀ ਨੇ ਦਾ ਮਾਰੇ ਸੀ ਜੰਗਲੇ ਤੋਂ
ਜਿਹੜਾ ਦੇਖਦਾ ਰਹਿੰਦਾ ਉਹ ਤਾਂ ਦੀ ਜਾਂਦਾ, ਤੂੰ ਸਿੱਟਾਂ ਲੱਗ ਗਿਆ ਇਹਦੇ ਉੱਪਰ ਦੇਖਦੇ।
ਜੰਗਲੀ ਦਾ ਮੁੰਡਾ ਫਿਰਦਾ ਹੈ ਜਿਹਦੀ ਆ ਬੋਤਲ।
ਸਾਡਾ ਇਹ ਵੀ ਹੈਗਾ। ਕੀ ਕਹਿੰਦਾ?
ਪਹਿਲਾਂ ਇਹਨੂੰ ਰਜਾ ਦੋਗੇ ਇਕੱਲੇ ਨੂੰ, ਮੈਨੂੰ ਇਹਨੂੰ ਬਾਅਦ ਚੋਂ ਛੱਡਿਓ।
ਛੱਡੇ ਹੋ ਸਾਲੇ ਬਚੂਗਾ ਮੈਂ।
ਸ਼ੌਂਕੀ ਬੰਦਾ।
ਆ ਬਾਈ ਕੋ ਵੀਡੀਓ ਬਣਾਉਣੀ ਵੀਰੇ, ਚਕੜਾ ਉਹਨਾਂ ਕਾਨੂੰ ਬਾਈ ਦਈ ਨਾ ਇਹਨਾਂ ਨੂੰ ਯਾਰ।
ਇਹ ਆ ਪਿਟਬੁਲ।
ਕੀ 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 ਗੱਲ ਹੋ ਗਈ ਸੀਗੀ ਉਹਨੂੰ ਵੀਰੇ?
ਜਦੋਂ ਕੰਧ 'ਚ ਕਬੂਤਰ ਮਾਰਿਆ ਸੀ
ਕਿਨੂੰ ਬਈ? ਅਨਟ੍ਰੇਨ ਬੰਦਾ ਹੈ। ਜਦੋਂ ਨੇ ਸੱਟ ਲਿਆ ਸੀ ਕਬੂਤਰ।
ਕੰਧ 'ਚ ਮਾਰਿਆ।
ਮੇਰਾ ਮੋਟਾ ਕਰਿਆ, ਬਾਹਾਂ ਨਹੀਂ ਖੁੱਲਦੀਆਂ ਇਹਦੀਆਂ।
ਹਾਂ, ਮੇਰੀਆਂ ਬਾਹਾਂ ਨਹੀਂ ਖੁੱਲੀਆਂ, ਸਹੀ ਗੱਲ।
ਹੱਥਾਂ ਨਹੀਂ ਬਾਈ ਕੱਲੇ ਦੀ। ਮਗਰ ਹੱਥ ਲੱਗ ਗਿਆ। ਇੱਕ ਪਾਸੇ ਬਾਈ ਨੂੰ ਬਿਠਾ ਦੇਣਾ, ਇੱਕ ਪਾਸੇ ਇਹਨੂੰ ਬਿਠਾ ਦੇਣਾ, ਨਾਲ ਬਹਿ ਜਾਏਗਾ ਤੁਹਾਡੀ ਕਿਥਾਂ, ਤਾਂ ਹੀ ਤਾਂ ਕਹਿਣਾ।
ਨਹੀਂ ਯਾਰ ਸਿੰਧੂ, ਤੇਰੀ ਸਾਰੀ ਉਮਰ ਲੰਘ ਗਈ।
ਲੈ ਵੀ ਲਿੰਕ ਪਾਤਾ ਬਾਈ ਦੇ ਸਾਰੀ ਉਮਰ।
ਹਲੇ ਵੀ ਸੰਗਦਾ ਮੇਰਾ ਬਾਈ ਦਾ ਲਿੰਕ ਪਾਦਾ ਬਾਈ, ਮੈਂ ਗਰੁੱਪ 'ਚ ਆ ਕੀ ਹੁੰਦਾ ਉਹ ਸਬਸਕ੍ਰਾਈਬ ਕਰ ਲਿਓ ਬਾਈ ਨੂੰ। ਗਰੁੱਪ 'ਚ ਪਾ ਦੋ।
ਉਹਦੀ ਕਰਾ ਦੋ ਮੈਂ ਬਾਦਲ ਦੀ ਕਰੋ। ਬਾਬਾ ਕਹਿੰਦਾ ਵੀਡੀਓ ਉਤਰਾ ਜਿਹੜਾ
ਹੈਲੋ, ਹਾਂਜੀ ਬਾਈ, ਕਿਵੇਂ ਹੋ?
ਕਿਹੜਾ ਪਿੰਡ ਹੈਗਾ ਵੀਰੇ ਤੁਹਾਡਾ?
ਕੋਲਡ ਪਿੰਡ ਹੈ।
ਅੱਛਾ, ਕੋਲਡੀ ਨੇੜੇ ਹੀ ਹੋ।
ਹੈਲੋ, ਹਾਂ ਹਾਂ।
ਉਹ ਖੜਾ ਬਾਈ ਕਾਪੀ ਵਾਲਾ ਉੱਪਰ। ਹੁਣ ਦੇਖਣਗੇ ਕੌਣ ਕੱਟਿਆ ਗਿਆ, ਕੌਣ ਰਹਿ ਗਿਆ। ਤੇ ਇੱਧਰ ਸਾਰੇ ਬਾਈਆਂ ਲਈ ਲੰਗਰ ਪ੍ਰਸ਼ਾਦੇ ਦਾ ਵੀ ਪ੍ਰਬੰਧ ਕੀਤਾ ਗਿਆ ਜੀ।
ਆਲਾ ਵੀਰੇ ਕੋਈ ਹੁਣ ਨਾ ਬੈਠੋ, ਚਾਹੇ ਪੌੜੀ ਖਿੱਚ ਲਓ, ਮੈਂ ਤਾਂ ਆ ਵੀ ਲਾਹੂੰ ਥੱਲੇ, ਇਹਦੇ ਵਾਧੂ ਨੇ ਉਰੇ ਖੜੇ। ਉਹਦਾ ਕੱਟਿਆ ਹੋਇਆ ਯਾਰ। ਉਹਨੂੰ ਕਹ ਲਾਈ ਵਾਲੀ ਜੀ, ਲਾਈ ਲਾਈ ਕਰਾ ਬੰਦੇ ਲਾਉਣ ਲਾ ਦੇ ਉਹਨੂੰ ਕਹ ਯਾਰ ਬੰਦੇ ਲਾਉਣੇ ਯਾਰ। ਉਹ ਬੰਦੇ ਤਾਰਨੇ ਲਾ ਦੇ ਪੌੜੀ। ਕੰਡੇ ਵਾਲਾ ਕਬੂਤਰ ਦੇਖਿਆ, ਲਾਲ ਫੱਟੀਆਂ ਕਾਲਾ ਝੰਡਾ
ਆ ਕਿਤੇ ਦੂਜਾ ਹੋਊਗਾ।
ਮਾੜਾ ਇਹ ਹਰਾ ਵੀ ਰੱਖ
ਬਸ ਠੀਕ ਹੈ ਵੀਰੇ, ਧੰਨਵਾਦ।
ਆ ਜਾਂਦਾ, ਕਾਲਾ ਝੰਡੇ ਲਾਲ ਝੰਡੇ ਛੱਡੀ ਕਰ ਸਾਹਿਬ।
ਕੋਈ ਨਾ ਬਾਈ ਕਹਿੰਦਾ ਮੇਰੇ ਕੋਲ ਵੀਡੀਓ ਹੈਗੀ, ਕੋਈ ਨਾ ਆਪਾਂ ਜਦੋਂ ਆ ਗਿਆ ਭਰਾ ਬਣ ਕੇ ਫੋਟੋ ਦਵਾ। ਬਸ ਬਸ ਠੀਕ ਹੈ, ਠੀਕ। ਭੈਣ ਕਿੱਧਰ ਗਈ ਬਿੱਲੂ?
ਅਸਰਬਾਲ ਕੈਨੇਡਾ,
ਜੱਸੇ ਕਾਲਾ ਟੂਸਾ ਲਾਲ ਬੱਠ ਵਾਲੀ ਬਹਿ ਗਈ।
ਅਸਰਬਾਲ ਕੈਨੇਡਾ, ਆਸੂ ਗਠਾਲਾ, ਪ੍ਰੀਤ ਯੂ ਐਸ ਏ ਦੋ, ਰਣਵੀਰ ਚਾਂਗਲੀ,
ਕਾਲਾ ਟੂਸਾ ਗੁਲਾਬੀ ਬੈਠਾ
ਲਾਲ ਬੱਠ ਵਾਲੀਆਂ ਬਹਿ ਗਈ, ਬਹਿ ਗਈ।
ਰਣਵੀਰ ਚਾਂਗਲੀ।
ਕਾਲਾ ਟੂਸਾ ਹਾਂ ਗੁਲਾਬੀ ਬੈਠਾ ਵਾਲਾ ਬਹਿ
ਟਾਵਰ ਤੇ ਬਹਿ ਗਈ। ਹਾਂ ਹਾਂ ਬਹਿ ਦੇਖ ਲਈ।
ਇਹ ਕਬੂਤਰ ਨਹੀਂ ਦਿਖੇ ਵੀਰੇ, ਇਹਨਾਂ ਦੇ ਚਾਰ ਪਚਵੰਜਾ ਤੋਂ ਟਾਈਮ ਆ।
ਕਾਲਾ ਟੂਸਾ ਲਾਲ।
ਪੱਚੀਆਂ ਚੋਂ ਪੰਜ ਤੇ ਟਾਈਮ ਚੱਲਦਾ। ਵੀਹ ਕਬੂਤਰ ਸਹੀ ਨੇ ਬਾਈ ਪੰਜ ਵੱਜ ਕੇ ਸੈਂਤੀ ਮਿੰਟ ਤੇ। ਸੁਣ ਲਿਓ ਧਿਆਨ ਨਾਲ। ਵੀਹ ਰਹਿ- ਨਿੱਕਾ ਸੰਨਾ, ਭਿੰਦਰ ਬੜੀ, ਜੋਤ ਕਠਾਲਾ, ਮਨੀ ਘਨੌਰੀ, ਹੈਪੀ ਮੰਗੇ ਵਾਲਾ। ਛੇ ਦਸ ਤੋਂ ਟਾਈਮ ਇਹਨਾਂ ਦੇ।
ਪਹਿਲਾਂ ਪਾਸ ਹੋਈ ਸੀ,
ਹੁਣ ਨਹੀਂ ਹੋਈ ਕੱਸ ਡੰਡੇ ਡੌਰੀ ਵਾਲੀ। ਦੂਜਾ ਸਾਤ ਵਾਲਾ ਪਾਸ ਆ ਤੁਹਾਡਾ।
ਹੁਣ ਆਹ ਦੁਬਾਰਾ ਪਾਸ ਹੋਏ ਨੇ ਸਾਰੇ, ਹੁਣ ਨਹੀਂ ਪਾਸ ਹੋਈ ਉਹ। ਪਹਿਲਾਂ ਜਦੋਂ ਤੁਹਾਨੇ ਉਰੇ ਖੜੇ ਦਿਖਾਈਏ ਥੱਲੇ ਦਿਖਾਇਆ, ਉਦੋਂ ਪਾਸ ਹੋਈ।
ਉਹਦਾ ਕੱਟਿਆ ਗਿਆ।
ਉਹ ਜਾਂਦੀ ਆ, ਜਾਂਦੀ ਆ, ਉਹ ਇੱਥੇ ਜਾਂਦੀ, ਉਹ ਜਾਂ ਉੱਥੇ ਜਾਂਦੀ ਆ।
ਕਰਤਾ ਪਾਸ ਇਹਨੇ ਯਾਰ। ਮੈਂ ਤਾਂ ਰਿਕਾਰਡਿੰਗ ਪਾਉਣਾ ਨਾ ਪੁੱਛਣਾ ਵੀ ਵੀਹ ਪੱਚੀ ਵਜੇ ਡਾਏ ਨੇ ਭਾਈ ਅੱਜ ਮੈਂ ਹਰੇ ਘੰਟ ਕਰਕੇ ਫੜਨੇ ਹੋ ਫੜਦੇ ਹੋ ਕਿਸੇ ਨੇ।
ਹਰੇ ਘੰਟ ਆ ਬਾਈ ਦੀ ਵੀਡੀਓ ਵੀ ਦੇਖ ਲਿਓ, ਗਰੁੱਪ 'ਚ ਪਾਇਆ ਹੋਇਆ ਜੀ।
ਇਹ ਤੇ
ਉੱਲਾ ਮਾਰਿਆ ਹੈਪੀ ਵਾਲੇ ਨੇ, ਵੱਜਿਆ ਕੰਧ 'ਚ।
ਆ ਬਾਪੂ ਤਾਂ ਜਵਾਰੇ ਤੇ ਪਿਆ ਫੜਦੇ ਨੇ ਪੂਰਾ ਤਾਂ ਜਾਣਾ ਕੌੜੇ ਨਾਲ ਰੱਖ।
ਉਹ ਉਹ ਕੱਸ ਦਾ ਡੌਰੀ ਵਾਲਾ।
ਮੈਂ ਤਾਂ ਤਾਹਾਂ ਪਿਆ ਜਮਾ ਸਿਰੇ ਤੇ।
ਅੱਖ ਅੱਖ ਦੇ
ਇੱਥੇ ਸਾਡੇ ਪਿੰਡ ਵਾਲੇ ਖੜੇ ਨੇ ਗਾਹਾਂ ਉੱਥੇ ਬੜੀ ਵਾਲੇ, ਉਹਨਾਂ ਨੂੰ ਫੜਾ ਦੇ।
ਤਿੰਨ ਗਏ ਪੱਟੀ।
ਚੀਨੀ ਚੀਨੀ ਦਾ ਹੈ ਉਹ ਕਾਕੀ।
ਹਾਂ ਜੀ।
ਨਾ ਨਾ, ਉਹ ਟੈਂਕੀ ਨੇ ਉਹ ਆਉਂਦੇ ਤੇ ਪਤਾ ਲੱਗਣਾ ਜਿਹੜਾ ਕਬੂਤਰ ਡਿੱਗਿਆ ਟਾਂਗੀ ਤੋਂ ਮੁੜ ਕੇ ਦਸ ਮਿੰਟ ਰਹੇ ਨੇ ਟਾਈਮ ਚ, ਕੀ ਕਰੇਗਾ? ਛੱਡ ਤਾਂ ਦੋ ਘੰਟੇ
ਦਸ ਮਿੰਟ ਵੱਧ।
ਤੇ ਉਹ ਦੋ ਕਬੂਤਰਾਂ ਦੇ ਬਾਈ ਛੇ ਤੀਹ ਤੋਂ ਟਾਈਮ ਆ। ਆਸੂ ਕਠਾਲਾ ਤੇ ਹਰਮਨ ਕੋਲਡ, ਛੇ ਤੀਹ ਤੋਂ ਟਾਈਮ ਇਹਨਾਂ ਦੇ। ਇਹਦੇ ਟਾਈਮ ਚੱਲਦਾ। ਤੀਜਾ ਗੁਰਦੀਪ ਕਠਾਲੇ ਦਾ ਸਾਦੇ ਘੰਟਾ ਵਾਲਾ ਸਹੀ ਆ। ਚੌਥ- ਚੌਥਾ ਜੋਤ ਕਠਾਲਾ, ਕਾਲਾ ਡੰਡਾ, ਹਰੀ ਬਗਲ ਹਰੀ ਡੋਰੀ ਚਾਰ। ਪੰਜਵਾਂ ਆਹ ਖੜਾ ਗਾ ਉੱਤੇ ਕੂਸੇ ਬਗਲ ਡੋਰੀ ਵਾਲਾ। ਛੇਵਾਂ ਕਾਲੇ ਡੰਡੇ ਵਾਲਾ। ਸੱਤਵੀਂ ਨੀਲੀ ਫੱਟੀ ਵਾਲੀ। ਅੱਠਵਾਂ ਰਿੰਕੂ ਗੋਲਡ ਲਾਲ ਬਗਲ ਵਾਲਾ। ਠੀਕ ਆ, ਇਹਦੇ ਟਾਈਮ ਆ ਤੇਰੇ ਵਾਲੇ ਨਾਲ। ਤੇ ਇਹਦੇ ਵੀ ਟਾਈਮ ਚੱਲਦਾ, ਇਹਦੇ ਵੀ ਟਾਈਮ ਚੱਲਦਾ। ਇੱਕ ਆਹ ਕਬੂਤਰ ਸਹੀ ਆ ਸੇਠੀ, ਕਾਲਾ ਟੂਸਾ ਕਾਲੀ ਡੋਰੀ।
ਖੁੱਡਾ
ਆਹ ਲਾਲ ਬਗਲ ਵਾਲਾ ਸਹੀ ਆ। ਇੱਕ ਆਹ ਸਹੀ ਆ।
ਉਹ ਆਉਂਦੇ ਦੋ ਕਬੂਤਰ ਯਾਰ।
ਹਾਂ, ਉਹ ਆਉਂਦੇ ਆ, ਉਹ ਹੋਣਗੇ।
ਜੱਸੀ ਬੜੀ।
ਗੁਰਦੀਪ ਕਠਾਲਾ।
ਮੇਰਾ ਨਾਮ ਲਿਖ ਦਿਓ ਇੱਥੇ ਜੱਸਾ।
ਲੱਗ ਲੈ ਇੱਕ ਹਿੰਮਤ ਮਾਰ। ਗੁਰਦੀਪ ਬੜੀ।
ਰਿਕਾਰਡਿੰਗ ਦੇ ਵਿੱਚ।
ਗੁਰਦੀਪ ਕਠਾਲਾ, ਜੋਤ ਕਠਾਲਾ,
ਗੁਰਦੀਪ ਕਠਾਲਾ, ਜੋਤ ਕਠਾਲਾ,
ਚੀਨਾ ਦੇ ਇੰਨਾ ਜਾਣਾ ਮਤਲਬ।
ਜਗਰਾਜ ਕਠਾਲਾ।
ਜਗਰਾਜ ਕਠਾਲਾ।
Harry gold, Gurnoor gold, Gurnoor gold, Rinku gold.
ਹੈ Gurnoor Kurad.
ਕਿੰਨੇ ਸਹੀ ਨੇ?
ਫੜ ਜਾ, ਉਹੀ ਲਾਉਣਾ, ਇੱਕ ਮਿੰਟ ਫੜ ਜਾ।
ਰੈਂਕੂ ਕੁਰੜ।
ਆਸੂ ਕਠਾਲਾ।
ਆਸੂ ਕਠਾਲਾ।
ਸੇਠੀ ਕਿਹੜੀ?
ਉਹ ਟਾਵਰ ਦੇ ਕਬੂਤਰ ਤੱਕ ਦੇਖੀ ਕਹੇ ਉਹ ਦੇ ਉਹ ਦੇ ਲਾਲ
ਲਾਲ ਲਾਲ ਜੀ ਨਹੀਂ
ਆ ਫੜੀ ਫੜੀ ਫੜੀ।
ਉਹ ਨਿਗਾਹ ਰੱਖੋ, ਤਿੰਨ ਕਿਹੜੇ ਉੜੇ ਹੁਣ ਮਾੜਾ।
ਆ ਫੜੀ, ਆ ਫੜੀ, ਆ ਫੜੀ। ਇਹਨਾਂ ਵੀ ਟਾਈਮ ਵਾਲਿਆਂ ਨਾਲ।
ਆ ਉਹੀ ਚੱਕਰ ਆ, ਹਾਂ ਤਾਂ ਹੀ ਕਹਿਣਾ ਉਧਰੋਂ ਥਾਂ।
ਮੈਂ ਕਹਿੰਦਾ ਬੰਦਾ ਚੜਾ ਨਹੀਂ ਬੈਠਾ ਟਾਵਰ ਤੇ।
ਬੰਦਾ ਚੜਿਆ ਹੋਇਆ ਉਹਦੀ ਯਾਰ, ਬੰਦਾ ਚੜਿਆ ਹੋਇਆ ਕਿ ਚੜਾਇਆ
ਬੰਦਾ ਟਾਵਰ ਤੇ ਆ ਟਾਈਮ ਯਾਰ ਆਦਾ।
ਉਹ ਬੰਦਾ ਕਿਹੜਾ ਟਾਵਰ ਤੇ ਕਹੀ ਯਾਰ।
ਉਹ ਇਹਦੇ ਪਿੰਡ ਵਾਲਾ ਹੋਊ ਯਾਰ ਮੇਰੇ ਖਿਆਲ ਨਾਲ, ਉਹ ਪਾਉਂਦਾ ਯਾਰ।
ਕੌਣ?
ਗੋਪੀ ਆਲੂ ਵਾਲੇ
ਉਹਦਾ ਬਾਜੀ ਖਤਮ ਹੋਈ ਤੋਂ ਬਾਅਦ ਚੜਨਾ ਸੀ।
ਹਰਮਨ ਗੋਲਡ ਲੈ ਕੇ ਬੱਬੂ ਖੇੜੀ ਦਾ ਹਰਮਨ ਗੋਲਡ, ਬੱਬੂ ਖੇੜੀ।
ਹੋਰ ਟਾਵਰ ਤੇ ਪਤਾ ਨਹੀਂ ਕੌਣ।
ਉਹ ਜਾ ਕੇ ਆਓ ਬੱਬੂ ਖੇੜੀ।
ਕਿੰਨੇ ਹੋ ਗਏ?
ਇਹ ਸਹੀ ਨੇ।
ਫੋਨ ਲਾਈਨ ਕੋਰੇ ਨੂੰ ਪੱਕਾ।
ਰੈਂਕੂ ਗੋਲਡ ਵੀਰੇ, ਛੇ ਚੌਂਤੀ ਤੋਂ ਛੇ ਉਨਤਾਲੀ ਤੱਕ ਪੰਜ ਮਿੰਟ। ਕੂਸੇ ਟੌਰੀ ਵਾਲਾ ਦੇ ਕਿੱਥੇ, ਉਹ ਵੀ ਪੂਲ ਦਾ ਜੀ, ਉਹਦਾ ਆ ਜਾਂਦਾ ਹੈਗਾ।
ਕਿੱਧਰ? ਥੱਲੇ ਬਹਿ ਜਾ। ਥੱਲੇ ਬਹਿ ਜਾ ਵੀਰੇ। ਬਹਿ ਜਾ ਵੀਰੇ, ਬਹਿ ਜਾ।
ਦੋ ਚਾਰ ਜਣੇ ਦੇਖ ਲਓ ਬਾਈ, ਥੱਲੇ ਬਹਿ ਜਾਓ ਯਾਰ।
ਨਹੀਂ ਇਹਦਾ ਜੱਸੀ ਕੈਨੇਡਾ ਕਰ ਪਾਸ, ਪੱਲੇ ਲਿਖੀ ਨਾ
ਕਰਤਾ ਪਾਸ।
ਕਰ ਪਾਸ ਬੱਬੂ ਖੇੜੀ, ਲਾਲ ਘੰਟ ਕਾਲੀ ਖਾਨ।
ਬੱਬੂ ਖੇੜੀ।
ਠੀਕ ਆ, ਤੇ ਆਉਂਦੇ ਆ ਜਾਣਗੇ, ਉਹ ਤਾਂ ਦੇਖ ਲਾਂਗੇ।
ਬੱਬੂ ਖੇੜੀ ਕਰਤਾ ਪਾਸ।
ਕੋਈ ਨਾ, ਜੱਸੀ ਬੜੀ ਕਰ ਪਾਸ।
ਹੋਰ ਵੀ ਬਹਿਨੇ ਕਬੂਤਰ ਨਿਗਾਹ ਰੱਖਿਓ।
ਜੱਸੀ, ਜੱਸੀ ਬੜੀ ਕਰਤਾ ਪਾਸ।
ਉਹ ਟਾਵਰ ਤੇ ਦੇਖੋ ਕਬੂਤਰ।
ਟਾਵਰ ਤੇ ਵੀ ਉਹਨੂੰ ਫੋਨ ਲਾ ਲਓ ਯਾਰ।
ਨਾਲ ਇੱਧਰ ਨੂੰ ਵੀ ਕਰਦੀ।
ਇੱਕ ਮਿੰਟ, ਮੈਂ ਸਾਰੇ ਕਰ ਲੈਣਾ, ਟੈਨਸ਼ਨ ਨਾ ਲੈ ਭਾਈ ਬਣ ਕੇ ਬਹਿੰਦੇ ਦੇਖ ਲਓ। ਇਹਦਾ ਮੈਂ ਪਾਸ ਤਾਂ ਮੈਂ ਹੀ ਕਰੀ ਜਾਣੇ।
ਅੱਛੇ ਓਏ, ਇੱਧਰ ਨੂੰ ਰਾਹ ਤਰਨਾ ਹੋ ਗਿਆ ਓਏ।
ਛੇ ਬਿਆਲੀ ਹੋਈ, ਟਾਈਮ ਪੂਰਾ ਹੋਣ ਵਾਲੀ ਆ ਤੇ ਬਾਕੀ ਦੇਖਦੇ ਆਂਗੇ ਕਿੰਨੇ ਕਬੂਤਰ ਬਚਦੇ ਹੈਗੇ।
ਲੜਦੇ ਗੋਪੀ ਆਲੂ ਵਾਲਾ।
ਗੋਪੀ ਨੇ ਆਲੂ ਵਾਲਾ ਬਹਿ ਗਿਆ ਬਾਈ, ਦੋਨੇ ਬਗਲਾਂ ਲਾਲ ਵਾਲਾ, ਇੱਕ ਰੈਂਕੂ ਕੋਲਟ ਵਾਲਾ ਵੀ ਬਹਿ ਗਿਆ ਲਾਲ।
ਨਿਗਾਹ ਪੂਰੀ ਰੱਖੀ ਹੋਈ ਹੈਗੀ ਬੰਦਿਆਂ ਨੇ ਇੱਧਰ, ਉਹ ਦੂਰ ਦੂਰ ਤੱਕ ਨਿਗਾਹ ਰੱਖੀ ਹੋਈ ਹੈਗੀ ਪੂਰੀ, ਕਿਹੜਾ ਕਬੂਤਰ ਕਿੱਥੇ ਬਹਿੰਦਾ ਗਾ। ਹੁਣ ਟਾਈਮ ਪੂਰਾ ਪੂਰਾ ਹੋਣ ਵਾਲਾ ਹੀ ਹੈ।
ਵੀਰੇ ਬਾਈ ਬਣ ਕੇ ਬਹਿ ਜਾਓ ਯਾਰ, ਬਹਿ ਜਾਓ ਯਾਰ, ਬਹਿ ਜਾ ਕਬੂਤਰ ਦੋ ਟਾਈਮ ਇਹਨਾਂ ਤੇ। ਜੋਤ ਕਠਾਲਾ, ਹੈਰੀ ਕੋਲਟ, ਆਸ਼ੂ ਕਠਾਲਾ, ਹਰਮਨ ਕੋਲਟ, ਇਹ ਚਾਰ ਕਬੂਤਰ ਨਹੀਂ ਦਿਖੇ। ਲਓ ਉੱਤੇ ਘੁੰਮਦਾ
ਅੱਠ ਬਗਲ ਉਹਦੇ ਵਾਲੀ ਆ।
ਜਿਹੜਾ ਪਹਿਲੇ ਪੰਜ ਮਿੰਟਾਂ 'ਚ ਪੰਜਾਹ ਤੱਕ ਪੱਧਰ ਆ ਗਿਆ ਪਾਸ ਹੋਏ, ਦੂਆ ਪੰਦਰਾਂ ਆਉਂਦਾ ਪਾਸ ਨਹੀਂ ਹੋਣਾ। ਆ ਜਿੰਨਾ ਤਿੰਨਾਂ ਤੇ ਟਾਈਮ ਆ ਵੀਰੇ, ਇਹ ਗੱਲ ਗੌਰ ਰੱਖਿਓ।
ਛੇ ਵੱਜ ਕੇ ਸੰਤਾਲੀ ਮਿੰਟ ਨਹੀਂ, ਅੱਠ ਕਬੂਤਰ ਪਾਸ ਨੇਗੇ ਹੁਣ ਤੱਕ।
ਉਹ ਦੋਨੇ ਇਕੱਠੇ ਆਉਣਗੇ। ਆ ਜੱਸੀ ਬਰੀ ਬਹਿ ਗਿਆ ਬਈ ਹਰੇ ਪੱਲੇ ਵਾਲਾ ਰੱਤਾ। ਕੱਢ ਦੇ ਇਧਰੋਂ, ਇਧਰੋਂ ਕੱਢ ਦੇ। ਸੱਤ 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 ਸਹੀ ਰਹਿ ਗਏ ਹੁਣ, ਅੱਠਵਾਂ ਆਇਆ ਸੀ ਬਹਿ ਗਿਆ। ਨੇ ਜੱਸੀ ਕੈਨੇਡਾ, ਗੁਰਦੀਪ ਕਠਾਲਾ, ਜੋਤ ਕਠਾਲਾ, ਜਗਰਾਜ ਕਠਾਲਾ, ਹੈਰੀ ਕੋਲਡ, ਗੁਰਨੂਰ ਕੋਲਡ, ਸੇਠੀ ਖੇੜੀ, ਬੱਬੂ ਖੇੜੀ, ਇਹ ਕਬੂਤਰ ਸਹੀ ਨੇ ਬਾਈ। ਆਸ਼ੂ ਕਠਾਲਾ ਤੇ ਹਰਮਨ ਕੋਲਡ, ਦੋਨਾਂ ਤੇ ਰਹਿੰਦਾ ਟਾਈਮ ਚੱਲਦਾ ਬਾਈ।
ਪੰਜ ਮਿੰਟ ਰਹਿ ਗਏ ਜੀ, ਅੱਠ ਕਬੂਤਰ ਸਹੀ ਨੇਗੇ,
ਦੋ ਤੇ ਟਾਈਮ ਚੱਲਦਾ।
ਦੋ ਕਬੂਤਰਾਂ ਤੇ ਟਾਈਮ ਚੱਲੀ ਜਾਂਦਾ ਜੀ।
ਆਸ਼ੂ ਕਠਾਲਾ, ਜੱਸੇ ਕਠਾਲਾ, ਹਰਮਨ ਕੋਲਡ, ਇਹ ਦੋਨਾਂ ਦੇ ਟਾਈਮ ਆਸ਼ੂ ਕਠਾਲਾ ਤੇ ਹਰਮਨ ਕੋਲਡ।
ਹੋ ਗਿਆ ਟਾਈਮ ਜੀ।
ਠੀਕ ਆ, ਸੱਤ ਵੱਜ ਕੇ ਲਾ ਲਓ ਢੰਗੇ। ਲੈ ਵੀਰੇ ਜਿਹੜੇ ਕਬੂਤਰ ਸਹੀ ਨੇ ਤਿੰਨਾਂ ਨੇ ਸੱਤ ਦਾ ਟਾਈਮ ਕਰਤਾ, ਨੌ ਸੁਣ ਲਓ। ਜੱਸੀ ਕੈਨੇਡਾ, ਗੁਰਦੀਪ ਕਠਾਲਾ, ਜੋਤ ਕਠਾਲਾ, ਜਗਰਾਜ ਕਠਾਲਾ, ਹੈਰੀ ਕੋਲਡ, ਤਨੂਰ ਕੋਲਡ, ਸੇਠੀ ਖੇੜੀ, ਬੱਬੂ ਖੇੜੀ। ਆਹ ਕਬੂਤਰਾਂ ਨੇ ਬਾਈ ਅੱਠ ਸੱਤ ਦਾ ਟਾਈਮ ਕਰਤਾ ਅੱਠ ਕਬੂਤਰਾਂ ਨੇ।
ਛਤਰੀਆਂ ਲਾ ਲੀਆਂ, ਲੈਣ ਲੱਗੇ ਕਬੂਤਰ ਹੁਣ।
ਵਧਾਈਆਂ ਹੋ ਗਈਆਂ ਕਬੂਤਰੀ ਭਾਲੀ ਛਾਤਰੀ ਦੇ ਪੈਰ ਨਾਲ ਲਾ ਦੇ ਵਧਾਈ ਸਵਾ ਵਧਾਈਆਂ।
ਅੱਠ ਕਬੂਤਰ ਰਹਿ ਗਏ ਸੀਗੇ ਵੀਰੇ, ਟਾਈਮ ਅੱਠ ਕਬੂਤਰਾਂ ਨੇ ਕੱਢਿਆ ਸੱਤ ਵਜੇ ਦਾ।
ਉਹ ਕਿੱਧਰ ਗਿਆ ਕਿਹੜਾ ਕਬੂਤਰ ਵੀਰੇ ਆਪਣਾ?
ਤੇ ਹੁਣ ਪਰਚੀਆਂ ਪੈਣਗੀਆਂ ਤੇ ਜਿਨ੍ਹਾਂ ਜਿਨ੍ਹਾਂ ਦੇ ਕਬੂਤਰਾਂ ਨੇ ਟਾਈਮ ਕੱਢਿਆ ਉਹਨਾਂ ਨੂੰ ਆਵਾਜ਼ ਪੈ ਰਹੀ ਹੈਗੀ, ਤਾਂ ਕਿ ਉਹਨਾਂ ਨੂੰ ਬੁਲਾ ਕੇ ਸਾਰਿਆਂ ਨੂੰ ਇਕੱਠੇ ਨੂੰ ਪਰਚੀਆਂ ਕੱਢਣ ਤੇ ਪਰਚੀਆਂ ਕੱਢ ਕੇ ਫਿਰ ਜਿਨ੍ਹਾਂ ਨੂੰ ਇਨਾਮ ਨਿਕਲਦਾ ਉਹਨਾਂ ਨੂੰ ਇਨਾਮ ਦਿੱਤਾ ਜਾਊਗਾ।
ਆ ਜਾ ਵੀਰੇ, ਇੱਕ ਬੰਦਾ ਪਰਚੀ ਛੇ, ਦੋ ਕਿਹੜੇ ਦੋ ਖੇੜੀ ਵਾਲਿਆਂ ਦਾ ਇੱਕ ਬੰਦਾ ਆ ਜਾਓ ਯਾਰ। ਆ ਵੀਰੇ ਬੈਠੇ ਨੇ ਦੋ ਕਬੂਤਰ ਮੜੇ ਹੋਈ ਸਾਈਡ ਆ, ਦੋ ਕੋਲਟ ਵਾਲਿਆਂ ਦੇ ਕਬੂਤਰ ਨੇ ਵੀਰੇ, ਤਿੰਨ ਕਠਾਲ ਤਿੰਨ ਕਠਾਲੇ ਵਾਲਿਆਂ ਦੇ ਨੇ, ਇੱਕ ਆ ਜੱਸੀ ਕੈਨੇਡਾ। ਛੇ ਬੰਦੇ ਉਰੇ ਨੇ ਵੀਰੇ, ਦੋ ਖੇੜੀ ਵਾਲੇ ਉਹ ਬੰਦੇ ਨਹੀਂ ਉਰੇ ਹੈਗੇ। ਆ ਬੰਦੇ ਬੈਠੇ ਆ ਬਾਈ, ਵੀਡੀਓ ਚੱਲਦੀ ਆ ਵੀਰੇ, ਇੱਕ ਮਿੰਟ ਖੜ ਜਾ ਯਾਰ।
ਉਹ ਥੱਲੇ ਲਾ ਲਓ ਉਧਰ ਸਾਈਡ ਤੇ।
ਆ ਵੀਡੀਓ ਚੱਲਦੀ ਆ ਬਾਈ, ਆ ਪਰਚੀਆਂ ਪੈਣ ਲੱਗੀਆਂ ਨੇ। ਪਹਿਲਾ ਨਾਮ ਡੋਲੀ, ਦੂਜਾ ਪੱਖਾ, ਤੀਜਾ ਪੱਖਾ। ਆ ਜਵਾਕ ਨੂੰ ਕਹ ਚੱਕ ਦੀ ਹੈਲੋ
ਆ ਜਵਾ ਚੱਕ ਪੁੱਤ ਚੱਕ ਦੇ।
ਜਾ ਚੱਕ ਦੇ ਪਰਚੀ।
ਆ ਜਾ ਪੁੱਤ, ਇੱਕ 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 ਚੱਕ ਦੇ ਪਹਿਲਾਂ।
ਇੱਕ ਆ ਚੱਕ ਦੂ।
ਓਏ ਮੰਨਦੇ ਤਾਂ ਹੈ ਨੀ ਯਾਰ।
ਲੈ ਵੀਰੇ ਇੱਕ ਇੱਕ ਮਿੰਟ ਯਾਰ ਵੀਰੇ, ਇੱਕ ਮਿੰਟ ਭਾਈ ਬਣ ਕੇ ਉੱਧਰ ਹੋ ਕੇ ਕਰ ਲੈ ਇਹ ਕੰਮ ਕਰਨੀ।
ਇਧਰ ਮੂੰਹ ਕਰ, ਉਹ ਉੱਥੇ ਖੜਾ ਉਧਰਲੇ ਪਾਸੇ।
ਆ ਪਹਿਲਾ ਨਾਮ ਆ ਵੀਰੇ, ਆ ਦੇਖ ਲਾ, ਜੋਤ ਕਠਾਲਾ ਡੋਲੀ ਵੀਰੇ, ਗੁਰਦੀਪ ਕੀ ਲੈ ਵੀਰੇ।
ਹਾਂ ਹਾਂ
ਠੀਕ ਆ। ਆ ਦੂਜੀ ਪਰਚੀ ਚੱਕ ਦੇ ਵੀਰੇ। ਆ ਦੂਜੀ ਵੀਰੇ ਪੱਖਾ ਕਰਨੂਰ ਕੋਡ ਦੂਜਾ ਪੱਖਾ ਵੀਰੇ। ਆ ਤੀਜੀ ਚੱਕਿਓ ਜੀ।
ਦੋ ਸਾਲ ਦੀ ਗਾਰੰਟੀ ਨਾਲ ਵੀਰੇ।
ਆ ਤੀਜੀ ਆ ਵੀਰੇ। ਵੀਰੇ ਇੱਕ ਮਿੰਟ ਭਾਈ ਬਣ ਕੇ ਆ ਤਾਂ ਪਾ ਲੈਣ ਤੋਂ ਬਾਅਦ ਚੋਂ ਦੇ ਦਿਓ ਵਧਾਈਆਂ ਸਾਹਮਣੇ। ਤੀਜਾ ਗੁਰਦੀਪ ਕਠਾਲਾ ਫੇਰ ਵੀਰੇ, ਇਹਨੂੰ ਵੀ ਪੱਖਾ। ਆ ਵੀਰੇ ਪਰਚੀਆਂ ਦੇਖ ਲਓ ਬਾਕੀ।
ਵੀਰੇ ਓਏ ਖੱਟੀ ਵਾਲਿਆ
ਠੀਕ ਆ। ਜਗਰਾਜ ਕਠਾਲਾ,
ਫੜਾ ਲਓ, ਨਹੀਂ ਬੈਣੀ ਉਹਨੇ ਉੱਤੇ ਥਾਵੇਂ ਯਾਰ, ਫੜਾ ਲਓ।
ਹੈਰੀ ਕੋਲਡ,
ਫੜਾਈ ਵੀਰੇ, ਫੜੀ ਓਏ।
ਜੱਸੀ ਕੈਨੇਡਾ, ਸੇਠੀ ਖੇੜੀ ਤੇ ਵੀਰੇ ਬੱਬੂ ਖੇੜੀ। ਆ ਪੰਜ ਪਰਚੀਆਂ ਪਈਆਂ ਨੇ, ਬਾਕੀ ਜਿਹੜੀਆਂ ਤਿੰਨ ਨਿਕਲ ਗਈਆਂ ਨਿਕਲ ਗਈਆਂ ਵੀਰੇ। ਪਹਿਲਾ ਦੂਜਾ ਤੀਜਾ।
ਆਹ ਪੰਜ ਪਰਚੇ ਰਹਿ ਗਏ, ਆਹ ਪਰਚੀਆਂ ਨਿਕਲ ਗਈਆਂ ਜੀ। ਆਹ ਦਿਖਾ ਦਿਓ ਵੀਰੇ। ਆਹ ਲਓ ਜੀ, ਆਹ ਪਰਚੀਆਂ ਨਿਕਲੀਆਂ ਨੇ ਜੀ।
ਹੈਲੋ।
ਓਕੇ ਜੀ।
ਗੱਲ ਕਰਾਂ ਆਪਣੇ ਆਓ।
ਖਾ ਲਿਆ ਆਪਣਾ ਪੱਖੇ ਦੀ ਫੋਟੋ।
ਪੱਖੇ, ਹਾਂ ਪੱਖਾ ਲਿਆਓ ਕੋਈ ਨਾ, ਬਾਅਦ ਚੋਂ ਖਿਚਾ ਲਈ ਮਾੜੇ ਪੈਸੇ ਫੜ। ਮੇਰਾ ਕੰਮ ਨਿਬੜੂ, ਫੋਟੋ ਖਿਚਾਈ ਚੱਲੋ। ਇਹ ਹੈਰੀ ਕੋਟ ਤੇ ਕਨੂਰ ਕੋਟ, ਠੀਕ ਆ, ਦੋ ਨੇ ਹਨਾ। ਆ ਪੱਖਾ ਦਾ ਖਿਚਾ ਲਓ ਫੋਟੋ ਵੀਰੇ। ਆ ਫੜ ਲੈ ਵੀਰੇ ਨਾਲ।
ਨਾਲ ਹੋ ਜਾਓ ਥੋੜ੍ਹਾ ਜਿਹਾ।
ਠੀਕ ਆ ਵੀਰੇ, ਇਹ ਸੋਲਾਂ ਸੋਲਾਂ ਹਜ਼ਾਰ ਰੁਪਈਆ ਆ। ਲੈ ਵੀਰੇ, ਆ ਰੱਖੋ ਡੋਲੀ ਇੱਧਰ ਨੂੰ, ਨਾਲੇ ਪੱਖਾ ਰੱਖ ਲਓ, ਪੱਖਾ ਵੀ ਰੱਖ ਲਓ ਵੀਰੇ ਦਾ ਹੀ ਨੇ ਚਾਹੇ ਜਿਹੜਾ ਮਰਜ਼ੀ ਰੱਖ ਲੈ, ਇੱਕ ਰੱਖ ਲੈ।
ਆਹ ਰੱਖ
ਆ ਵੀਰੇ ਦੋਨੇ ਨਾਮ ਗੁਰਦੀਪ ਕਠਾਲਾ ਤੇ ਦੂਜਾ ਹੈਗਾ ਜੋਧ ਕਠਾਲਾ। ਠੀਕ ਆ ਵੀਰੇ, ਵਧਾਈਆਂ ਵੀਰੇ।
ਓਕੇ ਵੀਰੇ।
ਤੇ ਰਹਿ ਗਏ ਦਸ ਕਿਹੜੇ ਕਿਹੜੇ?
ਫੋਟੋ ਵੀ ਕਰੀਏ ਨਾਲ।
ਸੋਲਾਂ ਸੋਲਾਂ ਹਜ਼ਾਰ ਰੁਪਈਆ ਬੰਦਾ।
ਸੇਠੀ ਖੇੜੀ, ਬੱਬੂ ਖੇੜੀ,
ਸੇਠੀ ਖੇੜੀ, ਬੱਬੂ ਖੇੜੀ, ਜੱਸੀ ਕੈਨੇਡਾ, ਚਾਰ ਰਹਿੰਦੇ, ਇੱਕ ਹੋਰ ਕਿਹੜਾ?
ਇੱਕ ਉੱਥੇ ਵਾਲੇ ਆਪਣੇ ਹਮੀਦੀ ਵਾਲੇ
ਜਗਰਾਜ ਜਗਰਾਜ ਕਠਾਲਾ ਰਹਿੰਦਾ ਇੱਕ, ਜਗਰਾਜ ਕਠਾਲਾ ਰਹਿੰਦਾ,
ਆ ਜਾਓ ਵੀਰੇ, ਆ ਜਾਓ। ਪਤਾ ਨਹੀਂ ਵੀਰੇ ਮੇਰਾ ਜਗਰਾਜ ਕਠਾਲਾ ਵੀਰੇ, ਉਹ ਵੀ ਤੈਨੂੰ ਫੜਾਦਾ ਗੋਲੇ ਕੇ ਵਾਲੇ। ਆ ਲੈ ਵੀਰੇ।
ਜਗਰਾਜ ਕਠਾਲੇ ਦੇ ਨੇ।
ਠੀਕ ਹੈ ਵੀਰੇ, ਆ ਤਿੰਨ ਰਹਿ ਗਏ।
ਇੱਕ ਸੇਠੀ ਇਹਨੂੰ ਫੜਾ ਆਮਨੇ ਨੂੰ।
ਸਾਹਮਣੇ ਆਪਦਾ ਕੰਮ ਨਿਬੇੜੋ ਮੈਨੂੰ।
ਆ ਆ ਖੇੜੀ ਵਾਲਾ ਆ ਗਿਆ।
ਆ ਜਾ, ਆ ਜਾ ਖੇੜੀ ਵਾਲਾ।
ਦੋਨਾਂ ਦੀ ਫੜਾ ਦੀ ਤੈਨੂੰ।
ਹਾਂ ਹਾਂ, ਇਹਨਾਂ ਦੀ ਨੇ।
ਹਾਂ ਵੀਰੇ, ਮੇਰੀ
ਦੋ ਦੋ ਦੇ ਆ ਫੜਾ ਦੇ।
ਆ ਫੜ ਵੀਰੇ, ਸੋਲਾਂ ਸੋਲਾਂ ਹਜ਼ਾਰ ਰੁਪਈਆ।
ਆ ਜਾ ਉਰੇ, ਆ ਜਾ ਇੱਧਰ ਮੂੰਹ ਕਰਕੇ ਕਰ ਲਓ।
ਆ ਖਿਚਾ ਲਓ ਫੋਟੋ, ਫੋਟੋ ਖਿਚਾ ਲਓ। ਆ ਦੋਨਾਂ ਦੇ ਪੈਸੇ ਫੜੋ। ਆ ਜੱਸੀ ਕੈਨੇਡਾ ਦੇ ਰਹਿ ਗਏ, ਉਹਨਾਂ ਦਾ ਬੰਦਾ ਉਰੇ ਸੀਗਾ।
ਹੈਲੋ।
ਇੱਕ ਮਿੰਟ ਤੇ ਕਬੂਤਰੀ ਫੜੀ ਜਾਂਦਾ, ਇੱਕ ਮਿੰਟ ਆਉਣਾ।
ਹਾਂ,
ਇਹ ਫੋਟੋ ਇੱਕ ਪੈਸੇ ਫੜ ਲਓ, ਇਦੋਂ ਫੋਟੋ ਖਿਚਾਈ ਚੱਲੋ, ਮੇਰਾ ਕੰਮ ਨਿਬੜੇ ਬਸ।
ਆ ਪੈਸੇ ਤਾਂ ਫੜ ਲਏ ਤੁਹਾਡੇ, ਗੁਰਦੀਪ ਵੀਰੇ ਨੂੰ ਫੜਾਤੇ।
ਠੀਕ ਹੈ ਵੀਰੇ, ਆ ਲੈ ਵੀਰੇ ਜੱਸੀ ਕੈਨੇਡਾ।
ਹੈਲੋ, ਗੁਰਦੀਪ ਨੂੰ ਫੜਾਤੇ ਵੀਰੇ, ਪੈਸੇ ਵੰਡਦੇ ਆ।
ਠੀਕ ਹੈ ਬਾਈ, ਅੱਠਾਂ ਨੂੰ ਪੈਸੇ ਮਿਲ ਗਏ।
ਆਜੋ ਫਿਰ, ਜੇ ਤਾਂ ਗੁਰਦੀਪ ਨੂੰ ਫੜਾਤੇ।
ਇਜਾਜ਼ਤ ਆਈ ਗੁਰਦੀਪ ਜੀ
ਉੱਥੇ ਆ ਜਿਹੜੇ ਚੁਬਾਰੇ ਤੇ ਚੈੱਕ ਕਰਦੇ ਸੀ ਉਹਦੇ ਦਰਾਂ ਜੀਆਂ ਆਹੋ ਥੱਲੇ ਆਇਆ, ਫੜਾਤੇ ਆ ਗੁਰਦੀਪ ਨੂੰ ਫੜਾਤੇ।
ਓਕੇ ਵੀਰੇ। ਤੇ ਇਹ ਸੀਗੀ ਜੀ ਪਿੰਡ ਗੰਗੋਰਾਂ ਦੀ ਬਾਜੀ।
ਗੁਰਦੀਪ ਵੀਰੇ ਦਾ ਵੀ ਫੜ ਲਓ।
ਤੇ ਕਿਵੇਂ ਲੱਗਿਆ ਵਲੌਗ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਤੇ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਵੀ
ਬੰਦਾ ਪੱਕਾ ਓਕੇ ਆ ਜਮਾ।
ਹਾਂ ਵੀਰੇ, ਵੀਡੀਓ ਪਰਚੀਆਂ ਪਾਤੀਆਂ।
ਜ਼ਰੂਰ ਕਰਿਓ। ਧੰਨਵਾਦ।
ਆ ਫੜ ਇਹਦੇ ਨਾਲ।